ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਹੀ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ, ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਬਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਹੀ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ।
ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਹੀ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ।
ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਘਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਹੀ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ। ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਘਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ। ਡਗੂਰੋ ਮਰੂਰੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਹੀ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ। ਡਗੂਰੋ ਮਰੂਰੇ ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ਾ।
ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ। ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਹੀ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ। ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਹੀ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ, ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ। ਤਾਂਬੇ ਸਾ ਕੋਟ ਸਮੁੰਦ ਸੀ ਖਾਈ, ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨੰ। ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਹਾਕਣੀ ਭਾਕਣੀ ਛਿਹਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ, ਮੁਸ਼ਟ ਕਰੈ, ਵੈਰ ਘਾਲ ਕਰੈ, ਨਜ਼ਰ ਕਰੈ, ਜਾਦੂ ਕਰੈ, ਟੂਣਾ ਕਰੈ, ਭੈਰੋ ਕਰੈ, ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪਰੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਜੋਰ ਕੇ ਡੰਡ ਮੈਂ, ਜਲੇ ਥਲੇ ਘਾਟੇ ਅਵਘਾਟੇ ਡਰੇ ਡੂਗਰੋ ਡਗੂਰੋ ਮਰੂਰੇ। ਗੁਰੂ ਨਾਨਕ ਸ਼ਬਦ ਰੱਛਿਆ ਕਰੇ। ਸ਼ੰਕਰ ਮਾਤਾ, ਸ਼ੰਕਰ ਪਿਤਾ, ਸ਼ੰਕਰ ਜੀ ਤੇ ਚਾਰੋ ਦਿਸ਼ਾ, ਤਾਂਬੇ ਸਾ ਕੋਟ ਸਮੁੰਦ ਸੀ ਖਾਹੀ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰੱਛਿਆ ਕਾ ਸੰਪੂਰਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ।